ਕੀ ਨਾਮ ਹੈ ਬਾਈ ਤੁਹਾਡਾ?
ਸੁਖਪਾਲ ਸਿੰਘ।
ਅੱਛਾ, ਇਹ ਕਾਰਨ ਕੀ ਹੋਇਆ ਜੀ ਇਹ?
ਇਹ ਇੱਧਰ ਖੰਭਾ ਜੀ, ਉਹਦੇ ਉੱਤੇ ਸਪਾਰਕ ਮਾਰਿਆ।
ਅੱਛਾ।
3 ਕਿੱਲੇ ਸਾਡੇ ਵਾਹਣ ਦੇ ਸੀਗੇ।
ਕੀ ਕੀ ਬੀਜਿਆ ਹੋਇਆ ਸੀ?
ਠੇਕੇ ਦੇ ਵਾਹਣ ਇੱਕ ਆਈ ਗੰਨਾ।
ਅੱਛਾ।
55,000 ਨੂੰ ਠੇਕੇ ਤੇ ਸੀਗਾ ਜੀ। ਵੱਡਾ ਭਰਾ ਧਰਨੇ ਤੇ ਗਿਆ ਵਾ।
ਕਿੱਥੇ ਗਿਆ ਹੋਇਆ?
ਦਿੱਲੀ ਜੀ।
ਅੱਛਾ, ਤੇ ਕਾਰਨ ਕੀ ਹੋਇਆ ਇਹ?
ਕਾਰਨ ਉਹ ਖੰਭੇ ਤੋਂ ਸਪਾਰਕ ਮਾਰਿਆ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ?
ਮੈਨੂੰ ਬੱਚਿਆਂ ਨੇ ਦੱਸਿਆ ਜੀ, ਮੈਂ ਰੋਟੀ ਖਾਣ ਆਇਆ ਸੀ ਘਰੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੈਗਾ ਇਸ 3 3.5 ਲੱਖ ਦਾ।
ਸਾਡਾ ਸਾਹਮਣੇ ਘਰ ਹੈਗਾ।
ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ, ਸਰਕਾਰ ਤੋਂ?
ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਠੀਕ ਹੈ।
ਸਾਡਾ ਠੇਕਾ ਵੀ ਗਿਆ ਨਾ ਜੋ ਭਰਿਆ ਸੀ।
ਕੀ ਨਾਮ ਹੈ ਤੁਹਾਡਾ?
ਪਵਨਦੀਪ ਸਿੰਘ ਜੀ, ਮੌੜ ਕਲਾਂ, ਭਾਰਤੀ ਕਿਸਾਨ ਯੂਨੀਅਨ ਮਾਨਸਾ ਪੰਜਾਬ ਬਲਾਕ ਪ੍ਰਧਾਨ। ਸੋ ਜਿਹੜੀ ਅਸੀਂ ਇੱਥੇ ਖੇਤ ਦੇ ਵਿੱਚ ਖੜ੍ਹੇ ਹਾਂ, ਸੁਖਪਾਲ ਸਿੰਘ ਦਾ ਖੇਤ ਹੈ, ਜੋ ਕਿ ਇਹਨੇ ਠੇਕੇ 'ਤੇ ਲਿਆ ਹੋਇਆ ਵਾਹਣ 3 ਕਿੱਲੇ, 66 ਕੇਵੀ ਦੀ ਜਿਹੜੀ ਲਾਈਨ ਇਹਦੀ ਪੌਂਡੀ ਦੇ ਉੱਤੇ ਗੰਨੇ ਦੇ ਉੱਪਰ ਦੀ ਜਾ ਰਹੀ ਹੈ, ਉਹਦਾ ਸਪਾਰਕ ਹੋ ਕੇ ਜੋ ਕਿ ਇਹਦੇ 2.5 ਕਿੱਲੇ ਗੰਨਾ ਹੈ, ਉਹ ਜਮਾਂ ਮੱਚ ਕੇ ਸਵਾਹ ਹੋ ਚੁੱਕਿਆ ਹੈ। ਜੋ ਕਿ ਇਹਨੇ 55,000 ਨੂੰ ਜਿਹੜਾ ਠੇਕੇ 'ਤੇ ਲਿਆ ਸੀ, ਉਹਦਾ ਇਹ ਅਸੀਂ ਮੁਆਵਜ਼ੇ ਦੀ ਮੰਗ ਕਰ ਰਹੇ ਹਾਂ, ਪਰ ਸਾਡੀ ਪ੍ਰਸ਼ਾਸਨ ਕੋਈ ਬਾਤ ਗੱਲ ਨਹੀਂ ਸੁਣ ਰਿਹਾ। ਅਸੀਂ ਤਹਿਸੀਲਦਾਰ ਸਾਹਿਬ ਮੌੜ ਨੂੰ ਵੀ ਕਿਹਾ, ਉਹ ਕਹਿੰਦਾ ਵੀ ਮੈਂ ਮੁਲਾਜ਼ਮਾਂ ਦੀ ਡਿਊਟੀ ਲਾਉਣਾ, ਪਟਵਾਰੀ ਡਿਊਟੀ ਲਾਉਣਾ, ਪਰ 3 ਘੰਟੇ ਹੋ ਗਏ ਸਾਨੂੰ ਇੱਥੇ ਖੜ੍ਹਿਆਂ ਨੂੰ, ਨਾ ਪਟਵਾਰੀ ਸਾਹਿਬ ਆਇਆ। ਫਿਰ ਸਾਡੀ ਐਕਸ਼ਨ ਸਾਹਿਬ ਨਾਲ ਗੱਲ ਹੋਈ, ਐਕਸ਼ਨ ਸਾਹਿਬ ਨੇ ਫੋਨ ਨਾ ਚੱਕਿਆ, ਦੁਬਾਰਾ ਲਾਇਆ, ਫਿਰ ਉਹਨੇ ਐਸਡੀਓ ਸਾਹਿਬ ਆਏ ਹੈ, ਪਰ ਇਹ ਵੀ ਕੋਈ ਸਾਨੂੰ ਰਾਹ ਨਹੀਂ ਦੇ ਰਹੇ। ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਵੀ ਸਾਡੇ ਇਹ ਅੰਡਰ 'ਚ ਨਹੀਂ, ਇਹ ਕਿਸੇ ਦੇ ਅੰਡਰ ਹੈ। 66 ਕੇਵੀ ਜਿਹੜੀ ਲਾਈਨ ਚੱਲ ਰਹੀ ਹੈ, ਇਹ ਇਹਨਾਂ ਦੇ ਪਾਵਰਕਾਮ ਦੇ ਅੰਡਰ ਹੀ ਹੈ। ਸੋ ਇਹ ਸਾਨੂੰ ਜਿਹੜੀਆਂ ਲਿਚ ਗਲੀਚੀਆਂ ਕਰ ਰਹੇ ਹੈ, ਉਸ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਮੈਂ ਚੇਤਾਵਨੀ ਦਿੰਦਾ ਪ੍ਰਸ਼ਾਸਨ ਨੂੰ ਵੀ ਸਾਡਾ ਕੱਲ੍ਹ ਦਾ ਦਿਨ ਅਸੀਂ ਵੇਟ ਕਰਾਂਗੇ, ਸੋਮਵਾਰ ਨੂੰ ਅਸੀਂ ਮਾਨਸਾ ਬਠਿੰਡਾ ਰੋਡ ਦੇ ਉੱਪਰ ਧਰਨਾ ਲਾਇਆ ਜਾਊਗਾ ਇਹ ਐਕਸ਼ਨ ਦੇ ਖਿਲਾਫ। ਉਦੋਂ ਬਾਅਦ ਨਾ ਸੁਣੀ ਤਾਂ ਮੌੜ ਜਿਹੜੀ ਤਹਿਸੀਲ ਹੈ, ਤਹਿਸੀਲਦਾਰ ਦੇ ਵਿੱਚ ਧਰਨਾ ਲਾਇਆ ਜਾਊਗਾ। ਸਾਡਾ ਜਿਹੜਾ ਸੰਘਰਸ਼ ਸਰਵਾਈ ਤੇ ਚੱਲ ਰਿਹਾ ਸਟੇਸ਼ਨ ਤੇ, ਉਹ ਧਰਨਾ ਚੱਕ ਕੇ ਅਸੀਂ ਮੌੜ ਬਠਿੰਡਾ ਰੋਡ ਦੇ ਉੱਪਰ ਗ੍ਰਿਡ, ਜਿਹੜਾ ਮੌੜ ਬਠਿੰਡਾ ਰੋਡ ਦੇ ਉੱਪਰ ਵੱਡਾ ਗ੍ਰਿਡ ਹੈ, ਉਹਦੇ ਸਾਹਮਣੇ ਧਰਨਾ ਸੋਮਵਾਰ ਨੂੰ ਅਸੀਂ ਲਾਵਾਂਗੇ। ਨਾ ਸਾਡੀ ਇਹਨਾਂ ਨੇ ਗੱਲ ਸੁਣੀ ਗਈ ਸੋ ਇਹ ਕਿਸਾਨ ਨੂੰ ਵੱਧ ਤੋਂ ਵੱਧ ਇਹਦਾ ਮੁਆਵਜ਼ਾ ਦਿੱਤਾ ਜਾਵੇ, ਜੋ ਕਿ ਇਹਦਾ ਨੁਕਸਾਨ ਹੋਇਆ 3 ਕਿੱਲਿਆਂ ਦਾ। ਜਿਹੜਾ ਵੀ ਇਹਦੀ ਪੌਂਡੀ ਦਾ ਅੱਜ ਰੇਟ ਹੈ, ਉਸ ਰੇਟ ਦੇ ਨਾਲ ਅਸੀਂ ਮੁਆਵਜ਼ੇ ਦੀ ਮੰਗ ਕਰਦੇ ਹਾਂ ਵੀ ਇਹ ਕਿਸਾਨ ਨੂੰ ਵੱਧ ਤੋਂ ਵੱਧ ਇਹਦੀ ਸਹਾਇਤਾ ਕੀਤੀ ਜਾਵੇ। ਸਾਡੀ ਕਿਸਾਨ ਯੂਨੀਅਨ ਆ, ਅਸੀਂ ਚਾਰ ਕਿਸਾਨ ਯੂਨੀਅਨ ਅੱਜ ਇੱਥੇ ਮੌਕੇ ਤੇ ਖੜ੍ਹੇ ਹਾਂ, ਜੋ ਕਿ ਸਾਡਾ ਚਾਰਾਂ ਯੂਨੀਅਨ ਦਾ ਸਹਿਮਤ ਹੈ ਵੀ ਅਸੀਂ ਸੋਮਵਾਰ ਤੱਕ ਅਲਟੀਮੇਟ ਦਿੰਦੇ ਹਾਂ। ਨਾ ਸਾਡੀ ਪ੍ਰਸ਼ਾਸਨ ਨੇ ਗੱਲ ਸੁਣੀ ਤਾਂ ਸੋਮਵਾਰ ਨੂੰ ਸਾਡਾ ਪੱਕਾ ਧਰਨਾ ਲੱਗੂਗਾ। ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ, ਸੁਣ ਲੈ ਪ੍ਰਸ਼ਾਸਨ ਵੀ ਸੋਮਵਾਰ ਤੱਕ ਤੁਹਾਨੂੰ ਟਾਈਮ ਦਿੱਤਾ ਹੈ, ਉਸ ਤੋਂ ਬਾਅਦ ਅਸੀਂ ਕਾਰਵਾਈ ਕਰੀਏ, ਅਸੀਂ ਸਾਡਾ ਜੋ ਵੀ ਕੁਛ ਸਾਥ ਐਕਸ਼ਨ ਹੋਇਆ ਉਹ ਕਰਾਂਗੇ। ਸੋ ਇਹਦਾ ਮਾਲਕ ਹੈ ਜਿਹੜਾ, ਉਹ ਸੰਘਰਸ਼ ਦਿੱਲੀ ਕੇ ਭੇਜੇ ਹੋਏ ਆ, ਕਿਉਂਕਿ ਸਾਡੇ ਉਹ ਮੈਂਬਰ ਨੇ, ਉਹ ਦਿੱਲੀ ਬੈਠਾ ਹੈ ਸੰਘਰਸ਼ ਦੇ ਉੱਪਰ, ਬਹਾਦਰਗੜ੍ਹ ਆ ਜਿਹੜਾ ਇਹਨਾਂ ਦਾ ਬਾਰਡਰ ਹੈ, ਉਹਦੇ ਉੱਪਰ ਖੜ੍ਹਾ ਹੈ।
ਇਹਦਾ ਮਾਲਕ ਕਿੱਥੇ ਗਿਆ ਹੋਇਆ ਜੀ?
ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਵੀ ਐਲੋੜ ਦੇ ਕਰਕੇ ਉੱਥੇ ਜਿਹੜਾ ਸਾਡਾ ਗੰਨਾ ਹੈ, ਉਹ ਬਿਜਲੀ ਬੋਰਡ ਦੇ ਅਣਗਹਿਲੀ ਕਾਰਨ ਕਰਕੇ ਸਾਡਾ ਗੰਨਾ ਮੱਚ ਗਿਆ। ਸੋ ਅਸੀਂ ਉਹ ਗੰਨੇ ਦੇ ਵਿੱਚ ਹੀ ਖੜ੍ਹੇ ਹਾਂ। ਦੇਖੋ ਗੰਨੇ ਦਾ ਕੀ ਹਾਲ ਹੋਇਆ। ਇਹ ਵਿਚਾਰਿਆਂ ਗੰਨਾ ਜਿਹੜਾ 3 ਸਾਲ ਹੋ ਗਏ ਗੰਨੇ ਨੂੰ ਖਰਾਬ ਹੁੰਦੇ ਨੂੰ, ਤੀਜੇ ਸਾਲ ਆ ਕੇ ਮੱਚ ਗਿਆ। ਸੋ ਇਹਨਾਂ ਨੂੰ ਵੱਧ ਤੋਂ ਵੱਧ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨੂੰ ਮੁਆਵਜ਼ਾ ਦਿੱਤਾ ਜਾਵੇ, ਤੇ ਨਹੀਂ ਜਿਹੜੀ ਮੈਂ ਚੇਤਾਵਨੀ ਦਿੱਤੀ ਹੈ ਉਹ ਅਟੱਲ ਹੈ। ਮਾਈਆਂ ਦਾ ਵੀ ਧਰਨਾ ਵੀ ਨਾਲ ਚਲਾਵਾਂਗੇ ਤੇ ਸਾਡੇ ਜਿਹੜੇ ਕਿਸਾਨ ਵੀਰ ਹੈ ਉਹਨਾਂ ਨੂੰ ਵੀ ਨਾਲ ਬਹਾ ਕੇ ਬਠਿੰਡਾ ਮਾਨਸਾ ਦੀ ਜਾਮ ਕਰਾਂਗੇ। ਸੋ ਇੰਨਾ ਕਹਿੰਦਾ ਹੋਇਆ ਪ੍ਰਸ਼ਾਸਨ ਨੂੰ ਫੇਰ ਚੇਤਾਵਨੀ ਦਿੰਦਾ ਵੀ ਸੋ
ਪੰਜਾਬ ਅਤੇ ਪੰਜਾਬੀ ਭਾਸ਼ਾ ਦੀ ਤਰੱਕੀ ਲਈ ਯਤਨਸ਼ੀਲ। ਪੰਜਾਬ ਟਾਈਮਸ ਪੜ੍ਹੋ, ਪੰਜਾਬ ਨਾਲ ਜੁੜੋ।